ਧਾਰੀਵਾਲ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਮਹਿਲਾ ਸਮੇਤ ਦੋ ਨੌਜਵਾਨਾਂ ਨੂੰ ਨਸ਼ੇ ਸਮੇਤ ਕੀਤਾ ਗ੍ਰਿਫਤਾਰ। ਸਪੈਸ਼ਲ ਕ੍ਰਾਈਮ ਬ੍ਰਾਂਚ ਗੁਰਦਾਸਪੁਰ ਅਤੇ ਧਾਰੀਵਾਲ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਧਾਰੀਵਾਲ ਪੁਲਿਸ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਮਹਿਲਾ ਸਮੇਤ ਦੋ ਨੌਜਵਾਨਾਂ ਨੂੰ ਕੀਤਾ ਹੈ ਗ੍ਰਿਫਤਾਰ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਐਸਐਚਓ ਥਾਣਾ ਧਾਰੀਵਾਲ ਅਤੇ special crime branch incharge Rakesh, ਜਿਨ੍ਹਾਂ ਨੇ ਸਾਂਝੇ ਤੌਰ ਤੇ ਵੱਖ-ਵੱਖ ਥਾਵਾਂ ਤੋਂ ਨਸ਼ੇ ਸਮੇਤ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਹੀਰਾ ਮਸੀਹ ਅਤੇ ਉਸ ਦੇ ਨਾਲ ਲੜਕੀ ਦੇ ਕੋਲੋਂ 28 ਗ੍ਰਾਮ ਹੈਰੋਇਨ ਮਿਲੀ ਹੈ, ਜਿਸ ਦੌਰਾਨ ਗੁਰਪ੍ਰੀਤ ਉਰਫ ਗੋਪੀ ਪਿੰਡ ਕੰਗ, ਜਿਸ ਦੇ ਕੋਲੋਂ 15 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਕਿੱਥੋਂ ਨਸ਼ਾ ਲੈ ਕੇ ਆਉਂਦੇ ਹਨ ਅਤੇ ਕਿਸ ਜਗ੍ਹਾ ਨਸ਼ਾ ਵੇਚਦੇ ਹਨ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਇਹ ਵੀ ਦੱਸਿਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਧਾਰੀਵਾਲ ਪੁਲਿਸ ਨੂੰ ਆਏ ਦਿਨ ਹੀ ਸਫਲਤਾ ਮਿਲਦੀ ਰਹਿੰਦੀ ਹੈ। ਪਿਛਲੇ ਦਿਨੀ ਵੀ ਕਾਫੀ ਨਸ਼ਿਆਂ ਦੇ ਖਿਲਾਫ ਮਾਮਲੇ ਦਰਜ ਕੀਤੇ ਗਏ ਹਨ। ਉਹਨਾਂ ਨੇ ਆਖਿਆ ਕਿ ਧਾਰੀਵਾਲ ਇਲਾਕੇ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ।
ਹਾਂਜੀ, ਧਾਰੀਵਾਲ ਚ ਪਿਛਲੇ ਸਮੇਂ ਤੋਂ ਅਸੀਂ ਕਾਫੀ ਜਿਹੜਾ ਇਹਦੇ 'ਚ ਸਫਲਤਾ ਹਾਸਲ ਕੀਤੀ ਹੈ। ਕੱਲ ਵੀ ਜਿਹੜੇ ਸਾਡੇ ਸੀਗੇ ਇੱਥੇ ਇੱਕ ਹੀਰਾ ਮਸੀਹ ਹੈ ਤੀਜਾ ਨਗਰ ਦਾ, ਉਹ ਵੀ ਕਾਫੀ ਜਿਹੜਾ ਵੇਚਦਾ ਸੀਗਾ ਆਪਣੇ ਨਸ਼ਾ ਲਿਆ ਕੇ, ਉਹਨੂੰ ਤੇ ਉਹਦੇ ਨਾਲ ਇੱਕ ਸੰਦੀਪ ਕੌਰ ਹੈ ਲੜਕੀ ਹੈ, ਦੋਨਾਂ ਨੂੰ 28 ਗ੍ਰਾਮ ਦੇ ਨਾਲ ਜਿਹੜਾ ਉਹਨੂੰ ਅਰੈਸਟ ਕੀਤਾ ਸੀ ਤੇ ਐਫਆਈਆਰ ਨੰਬਰ 63 ਜਿਹੜੀ ਆ ਉਹ ਦਰਜ ਕੀਤੀ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਗੋਪੀ ਹੈ ਕੰਗ ਦਾ, ਉਹ ਵੀ ਕਾਫੀ ਉੱਤੇ ਪਹਿਲਾਂ ਪਰਚੇ ਨੇ ਐਨਡੀਪੀਐਸ ਦੇ, ਉਹਨੂੰ ਵੀ ਕੱਲ ਅਰੈਸਟ ਕੀਤਾ ਹੈ। 64 ਨੰਬਰ ਐਫਆਈਆਰ ਜਿਹੜੀ ਉੱਤੇ ਦਰਜ ਕੀਤੀ ਹੈ, 15 ਗ੍ਰਾਮ ਹੀਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਇਹ ਧਾਰੀਵਾਲ ਆਪਣੇ ਐਸਐਚਓ ਸਾਹਿਬ ਤੇ ਜਿਹੜੇ ਸਾਡੀ ਸਪੈਸ਼ਲ ਬ੍ਰਾਂਚ ਹੈ ਗੁਰਦਾਸਪੁਰ ਦੀ, ਇਹਨਾਂ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹਨਾਂ ਦੋਨਾਂ ਨੂੰ ਕੱਲ ਜਿਹੜਾ ਉਹ ਕਾਬੂ ਕੀਤਾ।
ਇਹ ਹੀਰਾ ਸਿੰਘ ਜੀ ਨੂੰ ਫੜਿਆ ਵਾ, ਤੇ ਅੱਗੇ ਵੀ ਮਾਮਲੇ ਦਰਜ ਹੈਗੇ?
ਹੀਰਾ ਸਿੰਘ ਤੇ ਹੈਗਾ ਐਨਡੀਪੀਐਸ ਦਾ ਪਰਚਾ ਪਹਿਲਾਂ ਵੀ ਦਰਜ ਹੈਗਾ।
ਉਹ ਜਿਹੜੀ ਨਾਲ ਲੜਕੀ ਫੜੀ ਆ ਜੀ, ਉਹ ਪਹਿਲਾਂ ਵੀ ਇਹੋ ਕੰਮ ਕਰਦੀ ਸੀ?
ਉਹ ਜਿਹੜੀ ਲੜਕੀ ਆ ਉਹ ਸਦਰ ਗੁਰਦਾਸਪੁਰ ਹੈ, ਉਹਦਾ ਮੁਸਤਾਵਾ ਜੱਟਾ ਪਿੰਡ, ਉੱਥੋਂ ਇਹਦੀ ਵੈਰੀਫਾਈ ਕਰਨੇ ਆ ਜੀ।
ਸਰ, ਇਹ ਕਿੱਥੋਂ ਲਿਆ ਕੇ ਵੇਚਦੇ, ਕਿਸ ਤਰ੍ਹਾਂ ਕਰਦੇ ਨੇ ਕੋਈ?
ਆਹ ਮਤਲਬ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਵੀ ਲਵਾਂਗੇ, ਇਹਨਾਂ ਦੀ ਕਰ ਰਹੇ ਆ ਜੀ, ਇਹਨਾਂ ਜਿਹੜੇ ਕਿੱਥੋਂ ਲਿਆਉਂਦੇ ਆ ਤੇ ਇਹਨਾਂ ਦੇ ਗਾਂਹ ਕਿਹੜੇ ਕਿਹੜੇ ਸੀਗੇ ਜਿਹੜੇ ਇਹਨਾਂ ਕੋਲ ਲੈ ਕੇ ਜਾਂਦੇ ਆ, ਇਹਨਾਂ ਸਾਰਿਆਂ ਬਾਰੇ ਆਪਾਂ ਕਰ ਰਹੇ ਹਾਂ ਜੀ ਪੁੱਛਗਿੱਛ।
ਸਰ, ਕੀ ਅਪੀਲ ਕਰਨਾ ਚਾਹੁੰਦੇ ਇਲਾਕਾ ਨਿਵਾਸੀ?
ਇਲਾਕਾ ਨਿਵਾਸੀਆਂ ਨੂੰ ਇਹ ਕਿ ਸਹਿਯੋਗ ਦੇਣ ਜੀ, ਕਾਫੀ ਦੇ ਰਹੇ ਨੇ ਸਹਿਯੋਗ ਸਾਨੂੰ, ਕਾਫੀ ਅੱਗੇ ਤੋਂ ਕਾਫੀ ਹੱਦ ਤੱਕ ਜਿਹੜਾ ਉਹ ਹੋ ਗਿਆ ਵਾ, ਜਿਹੜਾ ਇੱਕਾ ਦੁੱਕਾ ਵੀ ਰਹਿ ਗਿਆ ਉਹ ਵੀ ਆਪਾਂ ਜਲਦੀ ਉਹਨਾਂ ਨੂੰ ਫੜਾਂਗੇ ਤੇ ਇਹ ਇਲਾਕਾ ਵਾਸੀਆਂ ਨੂੰ ਇਹ ਅਪੀਲ ਹੈ ਕਿ ਪੁਲਿਸ ਦਾ ਸਹਿਯੋਗ ਕਰਨ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।